ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਆ ਜੀ ਆਪਣੀ ਕਣਕ, ਦੇਖ ਲਓ, ਸੁਪਰ ਸੀਡਰ ਨਾਲ ਹੀ ਬੀਜੀ ਹੋਈ ਹੈ ਇਹ ਵੀ। ਤੇ ਇਹ ਖੱਤਿਆਂ 'ਚ ਬਾਈ ਪੂਰੀ ਨਜਾਇਜ਼ ਗਿੱਲ ਸੀ, ਠੀਕ ਆ, ਐਨ ਦਾਣਾ ਦਾਣਾ ਹਰਾ ਵਾ ਸਾਰੀ ਕਣਕ ਦਾ। ਦੇਖ ਲਓ, ਕਿਸੇ ਪਾਸੇ ਵੀ ਕੋਈ ਵੀ ਇੱਕ ਡਾਲ ਤੱਕ ਵੀ ਨਹੀਂ ਹੈ ਮਿਸ ਹੋਇਆ ਸੀ ਇਹ ਖੱਤਿਆਂ ਦੇ ਵਿੱਚ। ਐਨ ਕੱਲਾ ਕੱਲਾ ਦਾਣਾ ਦਾਣਾ ਹਰਾ ਹੋਇਆ ਹੋਇਆ, ਕਿਉਂਕਿ ਇਹਦੇ ਵਿੱਚ ਗਿੱਲ ਬਹੁਤ ਵਧੀਆ ਸੀਗੀ ਤੇ ਉਹਦੇ ਕਰਕੇ ਕਣਕ ਐਨ ਪੂਰੀ ਸੋਹਣੀ ਆ ਕਣਕ, ਬਹੁਤ ਵਧੀਆ ਕਣਕ ਆ। ਆਹ ਬੰਨੇ ਬੁੰਨਿਆਂ ਤੇ ਸਪਰੇਅ ਕਰ ਦਾਂਗੇ ਚਪੱਤੀ ਚਪੁੱਤੀ ਦੀ, ਤੇ ਕਿਉਂਕਿ ਇਹਦੇ ਵਿੱਚ ਗੁੱਲੀ ਡੰਡਾ ਤਾਂ ਹੋਣਾ ਨਹੀਂ ਬਿਲਕੁਲ ਵੀ, ਤੇ ਪਾਲਕ ਖੰਡੀ ਹੋ ਸਕਦੀ ਹੈਗੀ ਆ, ਉਹਦੀ 2,4-D ਕਰ ਦਿੰਨੇ ਆ। 2,4-D ਨੇ ਮਾਰ ਦੇਣਾ ਸਾਰਾ ਕੁਝ। ਆਹਾ ਸਪਰੇਅ ਕਰ ਦਿੰਨੇ ਆ ਹੁਣ ਗਿੱਲੇ ਗਿੱਲੇ 'ਚ ਹੀ, ਵਧੀਆ ਹੋ ਜੂ ਸਪਰੇਅ। ਕਣਕ ਦੇਖ ਲਓ ਤੁਸੀਂ ਸਾਰੀ ਪੂਰੀ ਸੋਹਣੀ ਕਣਕ ਆ। ਦੋ ਰਿਓ ਲਾਤੇ ਇਹਨੂੰ ਆਪਾਂ, ਯੂਰੀਆ, ਦੋ ਯੂਰੀਏ ਲੱਗ ਗਏ ਸਮਝ ਲਓ ਇਹਨੂੰ, ਤੇ ਹੋਰ ਕੁਛ ਆਪਾਂ ਕਰਦੇ ਨਹੀਂ। ਕਣਕ ਤਾਂ ਬਾਈ ਆਪਣੇ ਸਾਰੇ ਹੀ ਭਾਰੀ ਹੋ ਗਈ, ਕਣਕ ਤਾਂ ਬਹੁਤ ਨਜਾਇਜ਼ ਭਾਰੀ ਹੋ ਗਈ ਸਾਰੇ ਪਾਸੇ ਕਣਕ, ਹਨਾ। ਤੇ ਬਹੁਤ ਵੱਡੀ ਵੱਡੀ ਕਣਕ ਹੋ ਗਈ। ਜਿਹੜੇ ਖੱਤਿਆਂ 'ਚ ਆਲੂ ਆ, ਉਹਨਾਂ 'ਚ ਤਾਂ ਬਾਹਲੀ ਸੋਹਣੀ ਹੁੰਦੀ ਕਣਕ। ਹਾਂਜੀ, ਲਓ ਵੀ ਆਪਣਾ ਆ ਗਿਆ ਟਰੈਕਟਰ ਹੋ ਕੇ ਲੋਟ। ਊਈਂ ਬਿਨਾਂ ਮਤਲਬ ਤੋਂ ਪਤੰਦਰ ਨੇ ਸਾਰਾ ਟਰੈਕਟਰ ਮਗਰੋਂ ਖੁਲ੍ਹਾਉਣਾ ਪੈ ਗਿਆ। ਬਈ ਹੋਇਆ ਕੁਛ ਨਹੀਂ ਸੀ, ਕੀ ਕੀਤਾ, ਬ੍ਰੇਕ ਪਤੰਦਰ ਨੇ ਬਾਹਲੇ ਚੱਕ ਤੇ, ਆਪ ਹੀ ਪੰਗਾ ਲੈ ਕੇ ਨਾ, ਕਿਉਂਕਿ ਬ੍ਰੇਕ ਨਜਾਇਜ਼ ਉੱਪਰ ਨੂੰ ਚੱਕ ਤੇ। ਜੇ ਬ੍ਰੇਕ ਚੱਕਣ ਦੇ ਨਾਲ ਉਹ ਬ੍ਰੇਕ ਆਵਾਜ਼ ਕਰਦੇ ਸੀ, ਹਨਾ, ਪਤਾ ਹੀ ਨਹੀਂ ਲੱਗਿਆ ਵੀ ਆਵਾਜ਼ ਕਿੱਥੋਂ ਆਉਂਦੀ ਆ। ਜਦ ਮਗਰੋਂ ਵੀ ਦੇਖਿਆ ਖੋਲ੍ਹ ਕੇ, ਕੁਛ ਨਹੀਂ ਆਵਾਜ਼, ਹਨਾ, ਸਾਰਾ ਕੁਝ ਦੇਖ ਲਿਆ। ਤੇ ਥੱਲੇ ਉਹਦੇ ਵਾਲਾ ਫੋਰ ਵੀਲ ਵਾਲਾ ਵੀ ਦੇਖਿਆ, ਉਹ ਚੋਂ ਵੀ ਨਾ ਆਵਾਜ਼। ਜਦ ਹਾਰ ਕੇ ਬ੍ਰੇਕ ਦੇਖ, ਬ੍ਰੇਕ ਡਾਊਨ ਕਰਤੇ ਤਾਂ ਸਾਰਾ ਕੁਝ ਸਹੀ ਹੋ ਗਿਆ। ਇੰਨਾ ਕੁ ਕੰਮ ਸੀਗਾ ਮਾੜਾ ਜਿਹਾ, ਤੇ ਗਧੀਗੜ 2-3 ਦਿਨ ਪਾਈ ਰੱਖਿਆ। ਹੁਣ ਇਹਦੇ ਮਗਰ ਹੀ ਪਾਉਂਦੇ ਆ ਵੇਲ ਵੱਢਣ ਨੂੰ, ਇਹੀ ਵੱਢੂਗਾ ਹੁਣ ਵੇਲ। ਹਾਂਜੀ ਵੀਰੇ, ਬਹੁਤ ਵੀਰਾਂ ਦੇ ਕੱਲ੍ਹ ਵੀ ਮੈਨੂੰ ਫੋਨ ਆਏ ਸੀਗੇ, ਅੱਜ ਵੀ ਮੈਨੂੰ ਇੱਕ ਵੀਰ ਨੇ ਮੈਨੂੰ ਸਪੈਸ਼ਲ ਉਹ ਭੇਜੀ ਆ ਆਡੀਓ, ਹਨਾ, ਕਿ ਵੀ ਤੁਸੀਂ ਇਹ ਗੱਲ ਦੱਸਿਓ ਬਈ ਆਲੂਆਂ ਨੂੰ ਪਾਣੀ ਕਿੰਨੇ ਟਾਈਮ ਤੱਕ ਲਾਉਣਾ ਚਾਹੀਦਾ।
ਵੀਰੇ ਦੇਖੋ, ਜੇ ਤੁਹਾਡੇ ਆਲੂ ਜ਼ਿਆਦੇ ਸੁੱਕਦੇ ਆ, ਜਿਹੜਾ ਰਾਸ਼ਨ ਹੁੰਦਾ, ਜਿਵੇਂ ਹੁਣ ਜੇ ਕਿਸੇ ਏਰੀਏ 'ਚ ਮੀਂਹ ਨਹੀਂ ਪਿਆ, ਫਿਰ ਤਾਂ ਵੀਰੇ ਵਿੱਚ ਵਿੱਚ ਲੋਕ ਤਾਂ 80-85 ਦਿਨ ਤੱਕ ਵੀ ਲਾ ਲੈਂਦੇ ਆ ਪਾਣੀ, ਠੀਕ ਨੀ? ਤੇ ਉਹ ਕਈ ਵੈਰਾਈਟੀਆਂ ਹੀ ਹੁੰਦੀਆਂ, ਜਿਵੇਂ ਸਮਝ ਲਓ ਡਾਇਮੰਡ ਦੇ ਵਿੱਚ ਲਾ ਲੈਂਦੇ ਆ ਪਾਣੀ, ਹਨਾ। ਜਿਹੜਾ ਪੁਖਰਾਜ ਆ ਉਹ ਤਾਂ 80 ਦਿਨ ਤੇ ਵੀਰੇ ਪੂਰਾ ਬਣ ਹੀ ਜਾਂਦਾ, ਉਹਨੂੰ ਤਾਂ 80 ਦਿਨ ਤੱਕ ਦੀ ਲੋੜ ਹੀ ਨਹੀਂ ਪੈਂਦੀ। ਤੇ ਹੋਰ ਵੀ ਵੈਰਾਈਟੀਆਂ ਵਿੱਚ ਇਹੋ ਜਿਹੀਆਂ ਹੈਗੀਆਂ ਕਿ ਜਿਹੜੀਆਂ ਉਦੋਂ ਪਹਿਲਾਂ ਨਹੀਂ ਪਾਣੀ ਲਾਉਣਾ ਪੈਂਦਾ, ਹਨਾ, ਵੀ 80 ਦਿਨ ਤੋਂ ਵੀ 60-65 ਦਿਨ ਤੱਕ ਤਾਂ ਉਹਦੀ ਬੇਲ ਵੱਢਣੀ ਪੈ ਜਾਂਦੀ ਹੈ। ਜਿਵੇਂ ਹੁਣ ਵਿੱਚ ਸੰਟਾਨਾ ਵਾ, ਸੰਟਾਨੇ ਦੀ ਵੀ ਬਹੁਤ ਟਾਈਮ ਨਾਲ ਹੀ ਬੇਲ ਵੱਢਣੀ ਪੈ ਜਾਂਦੀ ਹੈ, ਹਨਾ। ਤੇ ਜਿਹੜਾ ਜੋਤੀ ਆ ਉਹਦੀ ਵੀ ਵੱਢਣੀ ਪੈ ਜਾਂਦੀ ਹੈ, ਉਹਦੇ ਵੀ ਬਾਹਲਾ ਲੰਬਾ ਟਾਈਮ ਪਾਣੀ ਨਹੀਂ ਲੱਗਦਾ ਹੈਗਾ, ਉਹਦੇ ਵੀ ਟਾਈਮ ਨਾਲ ਹੀ ਪਾਣੀ ਬੰਦ ਕਰਨਾ ਪੈ ਜਾਂਦਾ। ਤੇ ਜਿਵੇਂ ਡਾਇਮੰਡ ਆ, ਡਾਇਮੰਡ ਹੈਗੀ ਆ ਫਸਲ 120 ਦਿਨ ਦੀ, ਤਾਂ ਉਹਨੂੰ ਆਪਾਂ ਨੂੰ ਪਾਣੀ ਲਾਉਣਾ ਪੈ ਜਾਂਦਾ ਵੀ 80-85 ਦਿਨ ਤੱਕ ਵੀ ਲਾ ਸਕਦੇ ਆ ਉਹਨੂੰ ਪਾਣੀ, ਜੇ ਆਪਣੇ ਖੱਤੇ ਸੁੱਕੇ ਹੋਣ। ਤੇ ਜਿਹੜਾ ਆਪਣਾ ਹੈਗਾ ਵਾ LR ਵੀ 120 ਦਿਨ ਦੀ ਫਸਲ ਆ, ਜੇ ਆਪਾਂ ਰਾਸ਼ਨ ਦੇ ਵਿੱਚ ਪਕਾ ਕੇ ਪੱਟਣੀ ਆ। ਜੇ ਆਪਾਂ ਕੱਚੀ ਪੱਟਣੀ ਆ ਉਹ ਜਦੋਂ ਮਰਜ਼ੀ ਪੱਟੀ ਚੱਲੋ, ਪਰ ਜੇ ਆਪਾਂ ਪਕਾ ਕੇ ਪੱਟਣੀ ਆ ਤਾਂ ਇੰਨਾ ਟਾਈਮ ਉਹਦਾ ਹੈਗਾ, ਉਹਨੂੰ ਵੀ ਤੁਸੀਂ ਪਾਣੀ ਲਾ ਸਕਦੇ ਹੋ। ਹਾਂ, ਪਰ ਇਹ ਗੱਲ ਹੁੰਦੀ ਆ ਵੀ ਪਾਣੀ ਨਾ ਜਦੋਂ ਲਾਉਣਾ ਵੀ ਖੱਤੇ ਨੂੰ ਸੁੱਕਣ ਨਾ ਦਿਓ। ਜੇ ਤੁਸੀਂ ਪਾਣੀ ਲਾਉਣਾ ਚਾਹੁੰਦੇ ਹੋ ਵੀ ਐਉਂ ਨਾ ਹੋਵੇ ਵੀ ਜਮਾਂ ਹੀ ਜਦੋਂ ਬੇਲਾਂ ਕੁਮਲਾ ਗਈਆਂ ਉਦੋਂ ਤੁਸੀਂ ਪਾਣੀ ਲਾ ਦਿਓ, ਹਨਾ। ਉਹ ਨੁਕਸਾਨ ਕਰ ਦਿੰਦਾ ਹੁੰਦਾ ਜਿਹੜਾ ਸੁਕਾ ਕੇ ਖੱਤੇ ਨੂੰ ਪਾਣੀ ਲਾਉਣਾ। ਜਾਂ ਤਾਂ ਗਿੱਲੇ ਗਿੱਲੇ ਜਿਹੇ ਪਾਣੀ ਫੇਰ ਦੇਵੇ, ਉਹ ਗੱਲ ਸਹੀ ਹੁੰਦੀ ਆ। ਤੇ ਜੇ ਆਪਾਂ ਸੁਕਾ ਕੇ ਪੰਗਾ ਲਵਾਂਗੇ ਉਹ ਨੁਕਸਾਨ ਕਰੂਗੀ, ਹਮੇਸ਼ਾ ਨੁਕਸਾਨ ਕਰੂ ਉਹ ਚੀਜ਼ ਵੀਰੇ। ਬਾਕੀ ਚਲੋ, ਬਾਕੀ ਤਾਂ ਆਪਾਂ ਨੂੰ ਵੀਰੇ ਜਿੰਨੀ ਕੁ ਮਾੜੀ ਮੋਟੀ ਨੌਲੇਜ ਆ, ਉਹ ਆਪਾਂ ਜਿੰਨਾ ਕੁ ਮਾੜਾ ਮੋਟਾ ਪਤਾ ਉਹ ਆਪਾਂ ਦੱਸੀ ਜਾਂਦੇ ਰਹਿੰਦੇ ਆ। ਤੇ ਬਾਕੀ ਤਾਂ ਕਈ ਵੀਰਾਂ ਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਈ ਵੀਰਾਂ ਨੂੰ ਚੰਗੀਆਂ ਲੱਗਦੀਆਂ। ਤੇ ਮੈਨੂੰ ਨਾ ਜਿਹੜੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਨਹੀਂ ਚੰਗੀਆਂ ਲੱਗਦੀਆਂ, ਤੇ ਪਹਿਲਾਂ ਮੈਂ ਥੋੜ੍ਹਾ ਨਾ ਉਹ ਹੁੰਦਾ ਸੀਗਾ, ਡਰਦਾ ਹੁੰਦਾ ਸੀ ਯਾਰ ਵੀ ਪਤਾ ਨਹੀਂ ਕੀ ਕਹਿਣਗੇ ਲੋਕ ਜਾਂ ਕੀ ਕਹਿਣਗੇ, ਹਨਾ, ਵੀ ਜੇ ਮੈਂ ਇਸ ਚੀਜ਼ ਤੇ ਵੀਡੀਓ ਬਣਾਈ ਜਾਂ ਇਸ ਚੀਜ਼ ਤੇ ਬਣਾਈ। ਤੇ ਹੁਣ ਨਾ ਮੈਨੂੰ ਥੋੜ੍ਹੀ ਜਾਗ ਜਿਹੀ ਖੁੱਲ੍ਹ ਗਈ ਕਿ ਯਾਰ ਜੇ ਕਹਿਣਾ ਕਹਿ ਲੈਣ, ਠੀਕ ਆ ਨਾ। ਵੀ ਜੇ ਜਿਵੇਂ ਹੁਣ ਸਪੋਜ਼ ਕਰੋ ਕਿ ਜੇ 1000 ਵੀਰਾਂ ਨੇ ਮੇਰੀ ਵੀਡੀਓ ਦੇਖੀ, 1000 ਦੇ ਵਿੱਚੋਂ ਜੇ 900 ਵੀਰਾਂ ਨੇ ਚੰਗੀ ਵੀਡੀਓ ਕਹਿਤੀ ਵੀ ਹਾਂ ਵੀਰੇ ਵੀ ਠੀਕ ਆ ਇਹ, ਵੀ ਹਾਂ ਇਦਾਂ ਕਰਨਾ ਚਾਹੀਦਾ, ਹਨਾ। ਜੇ 100 ਵੀਰਾਂ ਨੇ ਗਲਤ ਵੀ ਕਹਿਤਾ ਉਹਦੇ ਵਿੱਚ ਕੀ ਆ, ਕੋਈ ਨਹੀਂ ਮਾੜੀ, ਠੀਕ ਨੀ, ਕੋਈ ਗੱਲ ਨਹੀਂ। ਦੇਖੋ ਜਿਹੜਾ ਸੋਸ਼ਲ ਮੀਡੀਆ ਤੇ ਆਉਂਦਾ ਉਹਦੇ ਦੋਨੇ ਚੀਜ਼ਾਂ ਹੀ ਹੁੰਦੀਆਂ, ਕਿਉਂਕਿ ਉਹਨੂੰ ਨਾ ਪਸੰਦ ਕਰਨ ਵਾਲੇ ਬੰਦੇ ਵੀ ਹੁੰਦੇ ਆ, ਪਸੰਦ ਕਰਨ ਵਾਲੇ ਵੀ ਹੁੰਦੇ ਆ, ਹਨਾ। ਤੇ ਉਹਦੇ ਵਿੱਚ ਨਾ ਤਾਂ ਗੁੱਸਾ ਕਰਨ ਦੀ ਲੋੜ ਆ, ਵੀ ਮੈਂ ਗੁੱਸਾ ਨਹੀਂ ਮੈਨੂੰ ਕਿਸੇ ਗੱਲ ਦਾ ਆਉਂਦਾ, ਪਰ ਉਸ ਚੀਜ਼ ਦੇ ਤੱਥ ਤੇ ਜਾਣਾ ਚਾਹੀਦਾ, ਵੀ ਪੂਰੇ ਆਧਾਰ ਤੇ ਜਾਣਾ ਚਾਹੀਦਾ, ਵੀ ਫੇਰ ਆਪਾਂ ਨੂੰ ਗੱਲ ਉਹ ਲੱਗਦੀ ਆ। ਮੈਂ ਜਿਹੜੀ ਵੀ ਗੱਲ ਕਰਦਾ, ਉਹ ਮੈਂ ਆਪ ਦੇ ਮਹਿਸੂਸ ਕਰਨ ਲਈ ਕਰਦਾ ਵੀ ਹਾਂ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਤਾਂ ਮੈਂ ਉਹ ਗੱਲ ਕਰਦਾ ਹੁੰਦਾ, ਨਹੀਂ ਮੈਂ ਉਸ ਟੌਪਿਕ ਤੇ ਗੱਲ ਹੀ ਨਹੀਂ ਕਰਦਾ। ਠੀਕ ਨੀ? ਜਿਹੜੀ ਚੀਜ਼ ਚੋਂ ਮੈਂ ਲੰਘਿਆ ਨਹੀਂ, ਮੈਂ ਉਸ ਟੌਪਿਕ ਤੇ ਗੱਲ ਨਹੀਂ ਕਰਦਾ। ਜਿਹੜੀ ਚੀਜ਼ ਚੋਂ ਮੈਂ ਲੰਘਦਾ ਵਾਂ, ਮੈਨੂੰ ਮਹਿਸੂਸ ਹੁੰਦੀ ਆ, ਦੇਖ ਕੇ ਮੈਨੂੰ ਲੱਗਦਾ ਵਾ ਵੀ ਹਾਂ ਯਾਰ, ਵੀ ਆਹ ਵੀਡੀਓ ਬਹੁਤ, ਵੀ YouTube ਤੇ ਵੀ ਵੀਡੀਓ ਬਹੁਤ ਗਲਤ ਆ, ਵੀ ਇਦਾਂ ਨਹੀਂ ਹੋਣਾ ਚਾਹੀਦਾ। ਠੀਕ ਨੀ? ਤੇ ਹੁਣ ਆਹ ਵੀ ਮੈਂ ਉਹੀ ਚੀਜ਼ ਤੇ ਗੱਲ ਕਰਦਾ ਹੁੰਦਾ, ਨਹੀਂ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ, ਨਾ ਆਪਾਂ ਨੂੰ ਵੀਰੇ ਕੋਈ ਸ਼ੌਂਕ ਆ, ਹਨਾ, ਪਰ ਮੈਨੂੰ ਲੱਗਦਾ ਵਾ ਵੀ ਇਸ ਚੀਜ਼ ਤੇ ਗੱਲ ਹੋਣੀ ਚਾਹੀਦੀ ਆ, ਤਾਂ ਮੈਂ ਉਹਦੇ ਤੇ ਗੱਲ ਕਰ ਲੈਂਦਾ ਹੁੰਦਾ, ਹਨਾ। ਤੇ ਨਹੀਂ ਕੋਈ ਉਹ ਦਿੱਕਤ ਨਹੀਂ ਹੈਗੀ। ਤੇ ਹੁਣ ਪਸੰਦ ਹੋਣਾ, ਆਉਣੀ ਜਾਂ ਨਹੀਂ ਆਉਣੀ, ਇਹ ਤਾਂ ਸਾਰੇ ਵੀਰਾਂ ਦੀ ਆਪੋ ਆਪਣੀ ਸੋਚ ਹੁੰਦੀ ਹੈ, ਹਨਾ, ਕਿ ਕਿਸੇ ਵੀਰਾਂ ਨੂੰ ਪਸੰਦ ਆਊਗੀ, ਕਿਸੇ ਵੀਰਾਂ ਨੂੰ ਨਹੀਂ ਆਊ। ਕੋਈ ਗੱਲ ਨਹੀਂ ਵੀਰੇ ਯਾਰ, ਤੁਸੀਂ ਕੁਛ ਮਰਜ਼ੀ ਕਰ ਲਿਆ ਕਰੋ, ਚਾਹੇ ਗਾਲਾਂ ਕੱਢ ਲਓ, ਚਾਹੇ ਕੁਛ ਮਰਜ਼ੀ ਕਰੋ, ਉਹਦੇ ਵਿੱਚ ਕੋਈ ਮੈਨੂੰ ਉਹ ਨਹੀਂ ਹੈਗਾ, ਹਨਾ। ਤੇ ਹੁਣ ਮੈਂ ਐਵੇਂ ਰੱਖ ਲਿਆ ਕਿ ਕੁਛ ਨਹੀਂ ਹੁੰਦਾ, ਵੀ ਜੇ 100 ਵੀਰ ਨਹੀਂ ਪਸੰਦ ਕਰਨਗੇ, 900 ਪਸੰਦ ਕਰਨਗੇ, ਤਾਂ ਉਹਨੂੰ ਕੋਈ ਉਹ ਨਹੀਂ ਲਿਆ ਜਾਣਾ ਚਾਹੀਦਾ, ਕਿਉਂਕਿ ਸੋਸ਼ਲ ਮੀਡੀਆ ਵਾ ਜਿਹੜਾ, ਉਹਤੇ ਤੁਹਾਨੂੰ ਹਰ ਇੱਕ ਵੀਰ ਨਹੀਂ ਪਸੰਦ ਕਰ ਸਕਦਾ, ਠੀਕ ਨੀ? ਕਿਸੇ ਨੂੰ ਤੁਸੀਂ ਬੁਰੇ ਲੱਗੋਗੇ ਹੀ ਲੱਗੋਗੇ, ਹਨਾ। ਹਰ ਇੱਕ ਦੀ ਸੋਚਣੀ ਆਪੋ ਆਪਣੀ ਹੁੰਦੀ ਆ। ਮੈਂ ਆਪਣੀ ਸੋਚਣੀ ਦੱਸਦਾ, ਹੋਰ ਵੀਰਾਂ ਦੀ ਆਪੋ ਆਪਣੀ ਸੋਚਣੀ ਹੋਊਗੀ, ਠੀਕ ਹੈ ਨਾ। ਪਰ ਮੈਨੂੰ ਜਿਹੜੀ ਚੀਜ਼ ਐਂ ਲੱਗਦਾ ਕਿ ਹਾਂ, ਇਹ ਤੇ ਚੀਜ਼ ਤੇ ਬੋਲਣਾ ਚਾਹੀਦਾ, ਤਾਂ ਮੈਂ ਉਹ ਤੇ ਬੋਲ ਦਿੰਦਾ, ਹਨਾ। ਤੇ ਬਾਕੀ ਤੁਸੀਂ ਵੀ ਦੱਸ ਦਿਓ ਹੋਰ ਕਿਸ ਚੀਜ਼ ਤੇ ਬੋਲਣਾ ਚਾਹੀਦਾ। ਕੱਲ੍ਹ ਨੂੰ ਆਪਾਂ ਗੱਲ ਕਰਾਂਗੇ, 5075 ਟਰੈਕਟਰ ਤੇ ਕਰਨੀ ਆ, PR gear ਤੇ। ਬਹੁਤ ਵੀਰਾਂ ਦੇ ਸਵਾਲ ਆ, ਬਹੁਤ ਵੀਰ ਦੁਚਿੱਤੀ ਮਨ ਦੇ ਵਿੱਚ ਰਹਿੰਦੇ ਆ। ਅੱਜ ਵੀ ਇੱਕ ਕੈਨੇਡਾ ਤੋਂ ਵੀਰ ਦਾ ਫੋਨ ਆਇਆ ਸੀ ਵੀ ਵੀਰੇ ਮੈਂ PR gear ਲਵਾਂ ਜਾਂ ਨਾ ਲਵਾਂ, ਠੀਕ ਆ। ਉਸ ਚੀਜ਼ ਦੇ ਟੌਪਿਕ ਤੇ ਗੱਲ ਕਰਾਂਗੇ ਕੱਲ੍ਹ ਨੂੰ। ਬਕਾਇਦਾ ਟਰੈਕਟਰ ਤੁਹਾਨੂੰ ਦਿਖਾਊਂਗਾ ਚਲਾ ਕੇ ਵੀ, ਸਾਰੀਆਂ ਉਹਦੀਆਂ ਸਹੂਲਤਾਂ ਜਾਂ ਕੀ ਚੀਜ਼ ਆ, ਕਿਵੇਂ ਹੈਗਾ ਦੱਸੂੰਗਾ ਜੇ ਮੂਹਰੇ ਹੀ ਖੜਾ ਹੋਇਆ, ਠੀਕ ਹੈ ਨਾ। ਪਿੱਤਰ ਬੈਟਰੀਆਂ ਬੂਟਰੀਆਂ ਤਾਰਾਂ ਲਾਈਆਂ ਹੋਈਆਂ ਹੁੰਦੀਆਂ ਨੇ ਟਰੈਕਟਰਾਂ ਦੀਆਂ। ਤੇ ਜੇ ਕੱਲ੍ਹ ਨੂੰ ਵਿਹਲੇ ਹੀ ਹੋਏ, ਹੁੰਦੇ ਤਾਂ ਵਿਹਲੇ ਹੀ ਆ ਫਾਰਮ ਦੇ ਵੀ, ਜੇ ਕੱਲ੍ਹ ਨੂੰ ਫਾਰਮ ਤੇ ਹੋਏ ਤਾਂ ਜ਼ਰੂਰ ਇਸ ਚੀਜ਼ ਦੇ ਉੱਤੇ ਆਪਾਂ ਵੀਡੀਓ ਬਣਾਵਾਂਗੇ ਵੀ ਕੀ ਕੀ ਉਹਦੀ ਬੈਨੀਫਿਟ ਆ ਟਰੈਕਟਰ ਦੇ, PR gear ਦੇ, ਕੀ ਕੀ ਬੈਨੀਫਿਟ ਨਹੀਂ ਹੈਗੇ, ਹਨਾ।
ਤੇ ਉਹ ਚੀਜ਼ਾਂ ਸਾਰਾ ਕੁਝ ਆਪਾਂ ਦੱਸਾਂਗੇ ਤੁਹਾਨੂੰ। ਤੇ ਬਾਕੀ ਵੀਰੇ ਦੇਖੋ, ਜਿਹੜੀ ਵੀ ਮੈਂ ਵੀਡੀਓ ਕੋਈ ਵੀ ਪਾਉਣਾ ਵਾ ਜਾਂ ਕਿਸੇ ਵੀ ਚੀਜ਼ ਤੇ, ਜੇ ਕਿਸੇ ਵੀਰ ਨੂੰ ਮੇਰੀ ਚੀਜ਼ ਦੀ ਵੀਡੀਓ ਦੀ ਬੁਰੀ ਲੱਗਦੀ ਆ ਤਾਂ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਜੇ ਕਿਸੇ ਦਾ ਦਿਲ ਦੁਖਾਇਆ ਜਾਂ ਕੁਝ ਵੀ ਆ। ਤੇ ਉਹ ਨਹੀਂ ਹੈਗਾ, ਆਪਾਂ ਕਿਸੇ ਦੇ ਦਿਲ ਦੁਖਾਉਣ ਦੇ ਲਈ ਕੋਈ ਵੀ ਵੀਡੀਓ ਨਹੀਂ ਪਾਉਂਦਾ ਮੈਂ, ਤੇ ਸਿਰਫ ਇੱਕ ਆਪਦੇ ਗੱਲ ਕਰਦਾ ਹੁੰਦਾ ਕਿ ਹਾਂ, ਆਹ ਚੀਜ਼ ਐਂ ਹੋਣੀ ਚਾਹੀਦੀ ਸੀ, ਮੈਨੂੰ ਯਾਰ ਆਹ ਗਲਤ ਲੱਗੀ, ਐਦਾਂ ਨਹੀਂ ਹੋਣੀ ਚਾਹੀਦੀ, ਹਨਾ। ਕਿ ਆਪਾਂ ਕੋਈ ਉਹ ਤਾਂ ਹੈ ਨਹੀਂ ਵੀਰੇ ਵੀ ਹਾਂ ਆਪਣੇ ਕਹਿਣ ਤੇ ਜਾਂ ਆਪਣੇ ਕਰਨ ਤੇ ਕੋਈ ਚੀਜ਼ ਠੀਕ ਹੋ ਜੂਗੀ। ਬਸ ਇੱਕ ਹੈਗਾ ਵਾ ਵੀ ਹਾਂ ਆਸ ਜੀ ਹੁੰਦੀ ਆ ਵੀ ਹਾਂ ਜੇ ਆਪਾਂ ਇਹ ਵੀਡੀਓ ਪਾਉਂਦੇ ਆ ਤਾਂ ਵੀ 100 ਵੀਰਾਂ ਕੋਲੇ ਪਹੁੰਚਦੀ ਆ, ਕਿਸੇ ਤੱਕ ਤਾਂ ਪਹੁੰਚਦੀ ਹੋਈ ਆ, ਹਨਾ। ਤੇ ਹੁਣ ਜਿਹੜੀ ਮੈਂ ਉਦਣ ਨੌਕਰੀ ਵਾਲੀ ਵੀਡੀਓ ਪਾਈ ਸੀਗੀ, ਹਨਾ, ਤੇ ਵੀਰ ਲੁਧਿਆਣੇ ਆ, ਉਹਦੀ ਡਿਪਟੀ ਦੇ ਜੌਬ ਲੱਗੀ ਆ, ਜੌਬ ਕਰਦਾ, ਡਿਪਟੀ ਕਮਿਸ਼ਨਰ, ਡਿਪਟੀ ਹੈਗਾ, ਬਹੁਤ ਵੱਡੇ ਅਹੁਦੇ ਦੇ ਵਿੱਚ ਆ। ਮੈਨੂੰ ਹੁਣ ਇਹ ਨਹੀਂ ਪਤਾ ਉਹ ਜੇ ਵੀਰ ਜਿਹੜੀਆਂ ਫੈਕਟਰੀਆਂ ਲੱਗਦੀਆਂ, ਸਟੋਰ ਲੱਗਦਾ, ਉਹ ਅਹੁਦੇ ਦੇ ਵਿੱਚ ਹੈਗਾ, ਹਨਾ। ਉਹ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀਰੇ ਤੁਸੀਂ ਬਹੁਤ ਵਧੀਆ ਆ ਵੀ ਆਹ ਵੀ ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦਾ, ਵੀ ਜਿਹੜੀ ਤੁਸੀਂ ਆਹ ਵੀਡੀਓ ਪਾਈ ਆ ਵੀ ਨੌਕਰੀ ਵਾਲੀ। ਤੇ ਉਹਨੇ ਵੀਰ ਨੇ ਮੈਨੂੰ ਦੱਸਿਆ, ਕਹਿੰਦਾ ਵੀਰੇ ਬਹੁਤ ਹੀ ਪੰਜਾਬੀ ਮੁੰਡੇ ਭਰਤੀ ਹੋਏ ਆ ਪੁਲਿਸ 'ਚ, ਤੁਸੀਂ ਵੀ ਦੇਖਿਓ। ਹੁਣ ਉਦਣ ਹੀ ਮੁਕਤਸਰ ਸਾਹਿਬ ਗਏ ਆ, ਹਨਾ। ਮੁਕਤਸਰ ਸਾਹਿਬ ਯਾਰ ਪੰਜਾਬੀ ਮੁੰਡੇ ਹੀ ਸੀਗੇ ਭਰਤੀ ਸਾਰੇ, ਨਵੀਂ ਉਮਰ ਦੇ ਪੰਜਾਬੀ ਮੁੰਡੇ, ਹਨਾ। ਨਾਲੇ ਉਹਨਾਂ ਨੂੰ ਬੋਲਣ ਦੀ ਤਮੀਜ਼, ਨਾਲੇ ਯਾਰ ਭਰਾਵੋ ਟੌਹਰੀ ਲੱਗਦੇ ਆ ਸਾਰੇ ਪੰਜਾਬੀ ਮੁੰਡੇ, ਹਨਾ, ਪੱਗਾਂ ਬੰਨ੍ਹੀਆਂ ਹੋਈਆਂ ਸਿਰਾਂ ਤੇ, ਜੱਚਦੇ ਆ ਬਾਈ। ਤੇ ਬਹੁਤ ਪੁਲਿਸ ਸਾਰੇ ਮੈਨੂੰ ਉਦਣ ਯਾਰ ਬਹੁਤ ਪੁਲਿਸ ਵਾਲੇ ਸੀਗੇ ਉੱਥੇ ਆਪਣੇ ਮੁਕਤਸਰ ਸਾਹਿਬ, ਤੇ ਸਾਰੇ ਪੰਜਾਬੀ ਮੁੰਡੇ ਸੀਗੇ, ਹਨਾ। ਤੇ ਇਉਂ ਨਹੀਂ ਹੈਗਾ ਕਿ ਜੌਬ ਨਹੀਂ ਮਿਲਦੀ ਯਾਰ, ਜਿਹੜੇ ਵੀਰ ਵੀ ਆਪਦੀ ਪੜ੍ਹਾਈ ਕਰਦੇ ਆ ਉਹਨਾਂ ਨੂੰ ਵੀਰੇ ਮਿਲੂਗੀ, ਮਿਲੂਗੀ, ਹਨਾ। ਅੱਜ ਮੇਰੇ ਫਰੈਂਡ ਦਾ ਵੀ ਫੋਨ ਆਇਆ, ਹਨਾ, ਕੈਨੇਡਾ ਤੋਂ, ਤੇ ਚਲੋ ਉਹਨੇ ਘਰ ਲਿਆ, ਉਹਨੂੰ ਕੱਲ੍ਹ ਨੂੰ ਘਰ ਦੀਆਂ ਚਾਬੀਆਂ ਮਿਲਣੀਆਂ, ਹਨਾ। ਤੇ ਮੈਨੂੰ ਕਹਿੰਦਾ ਯਾਰ ਵੀ ਇੱਥੇ, ਮੈਂ ਕਿਹਾ ਵੀ ਇੱਥੇ ਕੁਛ ਨਹੀਂ ਹੁੰਦਾ ਸੀ, ਹਨਾ, ਵੀ ਇੱਥੇ ਦੇਖ ਹੁਣ ਮੈਂ ਵੀ ਘਰ ਵੀ ਲੈ ਲਿਆ। ਮੈਂ ਕਿਹਾ ਚਲੋ ਠੀਕ ਆ ਫਿਰ। ਤੇ ਪਰ ਮੈਂ ਉਹਨੂੰ ਇੱਕ ਗੱਲ ਹੀ ਕਹੀ, ਹਨਾ, ਮੈਂ ਕਿਹਾ ਦੇਖ ਕਿੰਗ, ਤੇ ਵੀ ਆਪਣੇ ਦੇ ਵਿੱਚੋਂ ਨਾ ਵੀ ਜਿੰਨੇ ਆਪਾਂ ਫਰੈਂਡ ਸਰਕਲ ਦੇ ਵਿੱਚ ਸੀਗੇ, ਵੀ ਯਾਰ ਆਪਣੇ ਵਿੱਚੋਂ ਕੋਈ ਨਹੀਂ ਪੜ੍ਹਿਆ ਲਿਖਿਆ, ਠੀਕ ਆ, ਵੀ ਤੂੰ ਵੀ ਨਹੀਂ ਕੁਛ ਪੜ੍ਹਿਆ, ਹਨਾ, ਤੂੰ ਪਲੱਸ 2 ਕਰਕੇ ਡਿਪਲੋਮਾ ਹੀ ਕੀਤਾ, ਹੋਰ ਤੂੰ ਪੜ੍ਹਾਈ ਨਹੀਂ ਗਾਹਾਂ ਕੀਤੀ, ਠੀਕ ਆ। ਵੀ ਪੜ੍ਹਾਈ ਕਰਕੇ ਮੈਂ ਕਿਹਾ ਤੇਰੇ ਮਨ ਦੇ ਵਿੱਚ ਪਹਿਲਾਂ ਹੀ ਸੀਗਾ ਵੀ ਮੈਂ ਉੱਥੇ ਨੂੰ ਜਾਣਾ, ਵੀ ਕੈਨੇਡਾ ਨੂੰ ਜਾਣਾ, ਹਨਾ। ਮੈਂ ਕਿਹਾ ਤੂੰ ਕਦੇ ਇਹ ਸੋਚਿਆ ਹੀ ਨਹੀਂ ਵੀ ਮੈਂ ਯਾਰ ਇੱਥੇ ਪੜ੍ਹਾਈ ਕਰਨੀ ਆ, ਇੱਥੇ ਪੜ੍ਹਾਈ ਕਰਕੇ ਕੁਛ ਨਾ ਕੁਛ ਕਰੂੰਗਾ, ਹਨਾ। ਮੈਂ ਕਿਹਾ ਇਹ ਚੀਜ਼ਾਂ ਆਪਣੇ ਨਾ ਹੁੰਦੀਆਂ ਹੀ ਨਹੀਂ ਸੀਗੀਆਂ ਯਾਰ।
ਖੇਤੀਬਾੜੀ ਨੂੰ ਮਾੜਾ ਕਹੀ ਜਾਣਾ ਹਨਾ, ਵੀ ਖੇਤੀਬਾੜੀ ਕਿੱਤਾ ਮਾੜਾ ਵਾ, ਖੇਤੀਬਾੜੀ ਮਾੜਾ। ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇਹੀ ਚੀਜ਼ਾਂ ਬਿਠਾਈਆਂ ਸਾਰਿਆਂ ਨੇ ਕਿ ਖੇਤੀਬਾੜੀ ਕਿੱਤਾ ਮਾੜਾ ਵਾ। ਤੇ ਜਿਹੜੇ ਵੀਰਾਂ ਕੋਲੇ ਜ਼ਮੀਨ ਜਾਇਦਾਦ ਆਪਦੀ ਘਰ ਦੀ ਸੀ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਗੱਲਾਂ ਬਿਠਾਈਆਂ ਲੋਕਾਂ ਨੇ ਕਿ ਹਾਂ ਵੀ ਖੇਤੀਬਾੜੀ ਤਾਂ ਕਿੱਤਾ ਮਾੜਾ ਵਾ। ਉਹ ਵੀ ਦੁਨੀਆ ਦੀ ਭੀੜ ਦੇ ਵਿੱਚ, ਜਾਣੀ ਕਿ ਉਹ ਵੀ ਕੈਨੇਡਾ, ਅਮਰੀਕਾ ਨੂੰ ਜਾਂ ਆਸਟ੍ਰੇਲੀਆ ਨੂੰ, ਨਿਊਜ਼ੀਲੈਂਡ, ਜਿਹੜੇ ਵੀ ਦੇਸ਼ਾਂ ਨੂੰ ਨਿਕਲੇ ਆ ਵੀਰ ਹਨਾ, ਜਿਨ੍ਹਾਂ ਕੋਲੇ ਪੂਰੇ 10 ਕਿੱਲੇ, 20 ਕਿੱਲੇ, 30 ਕਿੱਲੇ, 40 ਕਿੱਲੇ, 50 ਕਿੱਲਿਆਂ ਦੇ ਮਾਲਕ, ਉਦੋਂ ਉੱਪਰਲੇ ਮਾਲਕ ਵੀ ਹਨਾ, ਵੀ ਜਿਹੜੇ ਗਏ ਆ ਬਾਹਰ। ਪਰ ਅੱਜ ਵੀਰੇ ਉਹ ਸਾਰੇ ਵੀਰ ਉਹ ਸੋਚਦੇ ਆ ਕਿ ਯਾਰ ਅਸੀਂ ਐਵੇਂ ਬਾਹਰ ਆ ਗਏ, ਕਿਉਂਕਿ ਮੈਨੂੰ ਬਹੁਤ ਵੀਰਾਂ ਦੇ ਕੈਨੇਡਾ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਫੋਨ ਆਉਂਦੇ ਆ। ਕੈਨੇਡਾ ਤਾਂ ਨਿਕਲ ਜਾਂਦਾ ਕਿਉਂਕਿ ਮੂੰਹ ਚੜ੍ਹਿਆ ਹੋਇਆ ਕੈਨੇਡਾ ਹਨਾ। ਤੇ ਵੀ ਬਾਹਰਲੀਆਂ ਕੰਟਰੀਆਂ 'ਚੋਂ ਫੋਨ ਆਉਂਦੇ ਆ ਕਿ ਯਾਰ ਵੀਰੇ ਅਸੀਂ ਵੀ ਮੁੜਨਾ ਚਾਹੁੰਦੇ ਆ ਹਨਾ। ਤੇ ਤੁਸੀਂ ਹੁਣ ਆਪਣੇ ਆਪ ਲਾ ਲਓ ਹਿਸਾਬ ਤੇ ਵੀ ਕਿੰਨਾ ਉਹ ਫਿਰ ਲੱਗਦਾ ਹਨਾ ਕਿ ਜਿਹੜੇ ਵੀਰ ਮੁੜਨਾ ਚਾਹੁੰਦੇ ਆ ਜਾਂ ਕੁਝ ਵੀ ਗੱਲ ਆ ਹਨਾ, ਤੇ ਕਿੰਨੀ ਵਧੀਆ ਗੱਲਾਂ ਲੱਗਦੀਆਂ ਹਨਾ। ਤੇ ਉਦੋਂ ਗੱਲ ਇਹ ਸੀਗੀ ਕਿ ਹੁਣ ਵੀ ਜਿਹੜਾ ਦੌਰ ਚੱਲਿਆ ਸੀਗਾ, ਉਹ ਦੌਰ ਇਹੋ ਜਿਹਾ ਸੀਗਾ ਕਿ ਪੜ੍ਹਾਈ ਜਮਾਂ ਹੀ ਖਤਮ ਸੀ, ਵੀ ਕੋਈ ਪੜ੍ਹਦਾ ਹੈ ਨਹੀਂ ਸੀਗਾ ਤੇ ਪੜ੍ਹਾਈ ਦੇ ਲਈ ਕੋਈ ਨਹੀਂ ਚੱਲ ਰਿਹਾ ਤੇ ਸਾਰੇ ਲੋਕ ਦੂਜੇ ਲੋਟ ਹੀ ਉਹ ਕਰ ਰਹੇ ਸੀਗੇ ਆਪਣਾ, ਵੀ ਪੜ੍ਹਨ ਦਾ ਕੋਈ ਨਹੀਂ ਸੋਚਦਾ। ਸਾਰੇ ਜਾਣੇ ਇਹ ਸੋਚਦੇ ਸੀਗੇ ਕਿ ਪਲੱਸ 2 ਕਰੋ, ਪਲੱਸ 2 ਕਰਕੇ ਆਪਾਂ ਬਾਹਰ ਚੱਲੀਏ ਹਨਾ। ਤੇ ਤੁਸੀਂ, ਮੈਂ ਨਹੀਂ ਕਹਿੰਦਾ ਕਿ ਕੋਈ ਵੀਰ ਜਿਹੜਾ ਪੜ੍ਹਿਆ ਲਿਖਿਆ ਹੋਊ ਕਿ ਉਹ ਕਿਸੇ ਜੌਬ ਦੀ ਜਾਂ ਕਿਸੇ ਵੀ ਚੀਜ਼ ਦੀ ਤਲਾਸ਼ ਕਰਦਾ ਹੋਊਗਾ ਹਨਾ, ਕਿ ਉਹਨੂੰ ਆਪਣੇ ਆਪ ਹੀ ਸਾਰਾ ਕੁਝ ਮਿਲਦਾ ਵਾ। ਜਿਹੜੇ ਵੀਰ ਪੜ੍ਹੇ ਲਿਖੇ ਆ ਜਾਂ ਜਿਹੜੇ ਪੂਰੇ ਜਿਨ੍ਹਾਂ ਨੇ ਵਧੀਆ ਕੁਆਲੀਫਿਕੇਸ਼ਨ ਕਰੀ ਆ, ਪੜ੍ਹਾਈ ਪੂਰੀ ਟੌਪ ਦੀ ਕਰੀ ਆ ਜਾਂ ਬਾਹਰ ਜਾ ਕੇ ਵੀ ਕਰੀ ਆ ਹਨਾ, ਉਹਨਾਂ ਨੂੰ ਕੋਈ ਨਹੀਂ ਬਾਈ ਜੌਬ ਦੀ ਘਾਟ ਰਹਿੰਦੀ। ਤੇ ਕਿਉਂਕਿ ਮੈਂ ਉਰੇ ਵੀ ਦੇਖਿਆ, ਮੈਨੂੰ ਤਾਂ ਯਾਰ ਦੇਖੋ ਮੈਂ ਨਹੀਂ ਪੜ੍ਹਿਆ ਹਨਾ, ਮੈਂ ਬਹੁਤ ਘੱਟ ਪੜ੍ਹਿਆ ਹਨਾ, ਮੈਂ ਪਲੱਸ 1 ਕਰਕੇ ਹੀ ਹਟ ਗਿਆ ਸੀਗਾ ਤੇ ਪਲੱਸ 2 ਚ ਵੀ ਨਹੀਂ ਗਿਆ ਹਨਾ। ਤੇ ਐਵੇਂ ਕੋਈ ਆਪਾਂ ਝੂਠ ਕਾਹਤੋਂ ਕਿਸ ਚੀਜ਼ ਤੋਂ ਬੋਲਦੇ ਆ ਕਿਸੇ ਨੇ ਹਨਾ, ਵੀ ਮੈਂ ਪਲੱਸ 2 ਕਰਕੇ ਹੀ ਹਟ ਗਿਆ ਸੀਗਾ ਹਨਾ। ਤੇ ਆਪਾਂ ਤਾਂ ਵੀਰੇ ਪਲੱਸ 2 ਕਰਕੇ ਹੀ, ਸੱਚ ਪਲੱਸ 1 ਕਰਕੇ ਹਟ ਗਿਆ ਸੀ ਹਨਾ। ਤੇ ਵੀ ਜਿਹੜੇ ਵੀਰ ਪੜ੍ਹੇ ਲਿਖੇ ਆ, ਉਹਨਾਂ ਨੂੰ ਸਾਰਾ ਕੁਝ ਮਿਲਦਾ ਯਾਰ, ਵਧੀਆ ਕਰਦੇ ਆ ਹਨਾ। ਤੇ ਇਸ ਚੀਜ਼ ਦੇ ਉੱਤੇ ਆਪਾਂ ਵੀਡੀਓ ਉਦਣ ਮੇਰਾ ਮਨ ਸੀਗਾ, ਕਿਉਂਕਿ ਆਪਣੇ ਨਾ ਲੋਕ ਪਤਾ ਕੀ ਹੋ ਰਿਹਾ ਵੀ ਅੱਜ ਕੱਲ੍ਹ ਦੇ ਕੀ ਹੋ ਰਿਹਾ, ਆਪਾਂ ਸਾਰਿਆਂ ਨੂੰ ਨਾ ਕੰਮ ਕਰਨਾ ਨਹੀਂ ਸਿਖਾਉਂਦਾ ਕੋਈ ਵੀ, ਠੀਕ ਆ। ਤੇ ਆਪਾਂ ਸਾਰਿਆਂ ਨੂੰ ਕੀ ਸਿਖਾ ਰਹੇ ਹਾਂ? ਧਰਨੇ ਲਾਉਣੇ। ਜਿਹੜੇ ਛੋਟੀ ਉਮਰ ਦੇ ਵੀਰ ਆ ਆਪਣੇ, ਹਨਾ, ਕਿ ਆਪਾਂ ਕੰਮ ਕਰਨੇ ਨਹੀਂ ਸਿਖਾਉਣੇ, ਕਿ ਆਪਾਂ ਨੂੰ ਇਹ ਆ ਕਿ ਕੰਮ ਨਹੀਂ ਕਰਨੇ, ਧਰਨੇ ਲਾਓ, ਧਰਨੇ ਨਾਲ ਸਾਰਾ ਕੁਝ ਮਿਲ ਜਾਂਦਾ, ਠੀਕ ਨੀ? ਪੜ੍ਹਨਾ ਲਿਖਣਾ ਨਹੀਂ ਹੈਗਾ। ਉਦਣ ਗੱਲ ਕਰੀ ਸੀ ਉਹਨਾਂ ਨੇ, ਕਾਨਫਰੰਸਾਂ ਕਰਦੇ ਆ, ਹਨਾ, ਕਿ ਹਾਂ ਵੀ ਵੱਡੇ ਰੈਂਕਾਂ ਤੇ ਆਪਣੇ ਜਵਾਕ ਪੰਜਾਬੀ ਲੱਗਣੇ ਚਾਹੀਦੇ ਆ। ਵੀਰੇ, ਜਿਹੜੇ ਵੀਰ ਪੜ੍ਹਦੇ ਆ ਉਹ ਵੱਡੇ ਰੈਂਕਾਂ ਤੇ ਜ਼ਰੂਰ ਲੱਗੇ ਹੋਏ ਆ, ਤੁਸੀਂ ਵੀ ਉਹ ਦੇਖੇ ਹੋਣਗੇ, ਜ਼ਰੂਰ ਲੱਗੇ ਹੋਏ ਆ ਵੱਡੇ ਰੈਂਕਾਂ ਤੇ। ਉਹ ਨਹੀਂ ਹੈਗਾ ਕਿ ਕਿਸੇ ਰੈਂਕ ਤੇ ਉਹ ਨਹੀਂ ਲੱਗੇ ਹੋਏ, ਲੱਗੇ ਹੋਏ ਆ, ਵਧੀਆ ਰੈਂਕਾਂ ਤੇ ਲੱਗੇ ਹੋਏ ਆ, ਠੀਕ ਨੀ? ਪੜ੍ਹਨਾ ਆਪਾਂ ਨਹੀਂ ਤੇ ਰੈਂਕਾਂ ਤੇ ਫਿਰ ਕਿਵੇਂ ਉਹ ਸੋਚਦੇ ਆ ਯਾਰ ਆਪਾਂ, ਦੱਸੋ, ਹੈਂ? ਜਿਹੜੇ ਵੀਰ ਪੜ੍ਹਦੇ ਆ ਉਹ ਆਪਣੇ ਆਪ ਰੈਂਕਾਂ ਤੇ ਲੱਗਦੇ ਆ, ਵਧੀਆ ਜੋਬਾਂ ਤੇ ਉਹਨਾਂ ਨੂੰ ਮਿਲਦੀਆਂ ਨੇ, ਸਾਰਾ ਕੁਝ ਮਿਲਦਾ ਵਧੀਆ। ਤੇ ਇਸ ਗੱਲੋਂ ਆਪਣੇ ਵੀਰ ਪਿੱਛੇ ਹੋ ਜਾਂਦੇ ਆ।